ਮੂਡ ਦੇ ਵਿੱਚ ਨਹੀਂ, ਵੱਡਾ ਨੰਬਰ ਲੈ ਕੇ ਆ ਗਿਆ ਆਪਣੀ ਟੀਮ ਦੇ ਲਈ।
ਜੀਵਨ, ਜੀਵਨ, ਜੀਵਨ ਅਜੂਬਾ, ਕਬੱਡੀ ਦਾ ਅਜੂਬਾ। ਢੰਡਿਆਂ ਦੇ ਵਿੱਚੋਂ 5.5 ਲੱਖ ਦੀਆਂ ਮੇਰੇ ਵੀਰੋ ਤਿੰਨ ਕਬੱਡੀਆਂ ਪਾ ਕੇ ਜਿੱਤਣ ਵਾਲਾ ਵੱਡਾ ਪ੍ਰਾਈਜ਼। ਲਓ ਮਨੀ ਤੇ ਕਹਿੰਦੇ ਜੀਵਨ ਦੀ ਟੱਕਰ। ਲਓ ਜ਼ੋਰ, ਜ਼ੋਰ, ਆ ਟੱਕਰ ਵੇਖਣ ਯੋਗ ਹੈ। ਆ
ਬੱਲੇ, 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 ਬੱਲੇ। ਬਠਿੰਡੇ ਵਾਲਿਓ, ਕੀ ਹਾਲ ਚਾਲ ਹੈ?
ਅੱਜ ਖੁਸ਼ੀ ਤੁੱਗਾ ਵਾਲੇ ਦਾ ਵੀ ਜਨਮ ਦਿਨ ਹੈ, ਮੁਬਾਰਕਬਾਦ ਹੈ। ਜੀਵਨ ਚੱਕ ਰਾਮ ਸਿੰਘ ਵਾਲੇ ਦੇ ਵਿੱਚ ਖੇਡਣ ਦੇ ਲਈ ਪੁੱਜਾ ਹੋਇਆ ਹੈ। ਲਓ ਸਾਹਮਣੇ ਚਾਰ ਜਾਫੀ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਦੇ। ਹੁਣ ਕੌਣ, ਹੁਣ ਕੌਣ? ਆਓ ਸਾਹਮਣੇ ਗੋਪੀ ਨੇ ਸੱਚੀ ਬੋਲੀ ਬੋਲੀ ਹੈ ਵੀ ਨੰਬਰ ਜਿਹੜਾ ਹੈ ਉਹ ਜੀਵਨ ਮਾਣੂਕੇ ਫੇਰ ਆ ਗਿਆ ਹੈ। ਮੈਚ ਬੜਾ ਫਸ ਕੇ ਖੇਡਿਆ ਜਾ ਰਿਹਾ ਹੈ, ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ। ਜਿਹੜੀ ਜਿੱਤੂ ਦਿੜਬੇ ਦੇ ਨਾਲ ਸੈਕੰਡ ਸੈਮੀਫਾਈਨਲ ਮੈਚ ਮੇਰੇ ਮਿੱਤਰੋ ਖੇਡੂਗੀ। ਜੀਵਨ ਪਾਉਂਦਾ ਰੇਡ, 4 ਸਾਲਾਂ ਬਾਅਦ ਪੰਜਾਬ ਦੀ ਧਰਤੀ ਤੇ ਪੁੱਜਿਆ। ਕਿਸਾਨੀ ਸੰਘਰਸ਼ ਦੇ ਵਿੱਚ ਵੀ ਨੌਜਵਾਨ ਦਾ ਵੱਡਾ ਰੋਲ ਰਿਹਾ ਹੈ। ਹੁਣ ਵੇਖਿਓ, ਹੁਣ ਸਵਾਦ ਆਊ, ਦੁਨੀਆ ਸਵਾਦ ਲੈ ਜੂ, ਲੈ ਜੂ, ਲੈ ਜੂ, ਲੈ ਜੂ। ਆਓ ਜੀਵਨ, ਆ ਕੁਝ ਹੀ ਦੇਖਣਾ ਚਾਹੁੰਦੇ ਸੀ।
ਫਿਰ ਤਾੜੀਆਂ ਵਾਲੇ ਕੀ ਖਿਆਲ ਹੈ?
ਪਾਸੇ ਜ਼ਿਲ੍ਹੇ ਮੋਗੇ ਦੀ ਮਾਣੂਕੇ ਗਿੱਲ ਹੈ ਔਰ ਦੂਜੇ ਪਾਸੇ ਰੋਪੜ ਦੀ ਕਹਿੰਦੇ ਮੇਰੇ ਵੀਰੋ ਧਨੌਰੀਆ। ਆਓ ਜਾਂਦਾ ਮਾਣੂਕੇ ਵਾਲਾ, ਆਓ ਜਾਂਦਾ ਮਾਣੂਕੇ ਗਿੱਲ ਵਾਲਾ ਜੀਵਨ। ਸੁੱਖਾ ਧਾਲੀਵਾਲ ਕਿਹੜੇ ਪਾਸੇ ਕਿੱਧਰ ਨੂੰ ਜਾਣਾ ਹੈ? ਆਓ ਮੇਰੇ ਮਿੱਤਰੋ, ਜੀਵਨ ਦੀ ਫੇਰ ਖੇਡ ਮੈਦਾਨ ਦੇ ਵਿੱਚ ਪੈ ਗਈ ਰੇਡ। ਮਾਨਕੀ ਦਾ ਗੋਪੀ ਸਮਰਾਲੇ ਤੋਂ ਪੁੱਜਿਆ, ਨਾਲ ਕਹਿੰਦੇ ਮਨੀ ਧਨੌਰੀ ਜਾਰੀ। ਆਓ ਸਾਹਮਣੇ ਵੇਖਦਾ ਵੀ ਮਨੀ ਦੇ ਨਾਲ ਮੁਕਾਬਲਾ ਲੱਗਿਆ ਜੋਰ।
ਬੱਲੇ, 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 ਇੱਕ ਪਾਸੇ
ਬੱਲੇ, ਸਵਾਦ, ਸਵਾਦ, ਸਵਾਦ ਵੱਖਰਾ। ਮਨੀ ਤੇ ਜੀਵਨ, ਜੀਵਨ ਤੇ ਮਨੀ।
ਓ ਆਇਆ ਫਿਰ ਸਵਾਦ।